ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ ਪੰਜਾਬ ਦੇ ਵਿੱਚ ਇੱਕ ਤਰੀਕੇ ਦਾ ਮਤਲਬ ਪੁਲਸ ਰਾਜ ਬਣਾਉਣ ਦਾ ਯਤਨ ਕੀਤਾ ਹੈ ਔਰ ਉਸ ਪੁਲਸ ਅਫਸਰ ਦੀ ਪੁਸ਼ਤਪਨਾਹੀ ਕੀਤੀ ਜਾ ਰਹੀ ਹੈ ਜਿਸ ਨੇ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਕਰਵਾਈਆਂ ਜਾਂ ਡਾਕਾ ਮਰਵਾਇਆ ਮੈਂ ਕਹਾਂ ਜਿਹਦੀ ਜੀਦੇ ਇਸ਼ਾਰੇ ਦੇ ਉੱਤੇ ਸਾਰਾ ਕੁਝ ਹੋਇਆ ਉਸ ਅਧਿਕਾਰੀ ਦੇ ਖਿਲਾਫ ਕਾਰਵਾਈ ਕਰਨ ਦੀ بجائے ਆਪਣੀ ਜ਼ਿੰਮੇਵਾਰੀ ਨਿਭਾਉਣ ਦੀ بجائے ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕਰਨ ਦੀ بجائے ਜਿਨ੍ਹਾਂ ਲੋਕਾਂ ਦੇ ਘਰਾਂ ਤੋਂ ਟਰਾਲੀਆਂ ਵਗੈਰਾ ਦੀ ਨਿਸ਼ਾਨਦੇਹੀ ਹੋ ਗਈ ਮਿਲਕੀਆਂ ਫੜੀਆਂ ਗਈਆਂ ਉਹਨਾਂ ਤੇ ਕਾਰਵਾਈ ਕਰਨ ਦੀ بجائے ਆਪਣੇ ਐਮ.ਐਲ.ਏ ਨੂੰ ਬਚਾਉਣ ਦੀ ਖਾਤਰ ਕਿਸਾਨਾਂ ਨੂੰ ਕਿਸਾਨਾਂ ਦੀ ਗੱਲ ਕਰਨ ਦੀ ਜਿਹੜੀ ਉਹਨਾਂ ਦਾ ਅਧਿਕਾਰ ਹੈ ਉਹਨੂੰ ਕੋਚਲਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ ਆ 6 ਤਰੀਕ ਨੂੰ 6 ਮਈ ਨੂੰ 5 ਤਰੀਕ ਤੋਂ ਸਾਡੇ ਆਗੂ ਸਹਿਬਾਨ ਪੁਲਿਸ ਨੇ ਥਾਣਿਆਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਜਿਨ੍ਹਾਂ ਦੇ ਵਿੱਚੋਂ ਮੇਰਾ ਖਿਆਲ ਹੈ 5 ਤਰੀਕ ਸਵੇਰ 4 ਵਜੇ ਤੋਂ ਲੈ ਕੇ ਰਾਤ 10:30 ਵਜੇ ਤੱਕ ਦਾਸ ਦੇ ਘਰ ਦੇ ਵਿੱਚ ਵੀ ਮੇਰਾ ਖਿਆਲ ਹੈ ਤੁਸੀਂ ਦੇਖਿਆ ਹੋਵੇਗਾ ਵੀਡੀਓਜ਼ ਦੇ ਰਾਹੀਂ ਪਤਾ ਲੱਗਿਆ ਹੁਣ ਸਾਰਿਆਂ ਨੂੰ ਕਿ ਘਰ ਨੂੰ ਪੁਲਿਸ ਸ਼ੌਣੀ ਦੇ ਵਿੱਚ ਤਬਦੀਲ ਕਰਕੇ ਰੱਖਿਆ ਕੱਲਾ ਮੈਨੂੰ ਨਹੀਂ ਬਹੁਤ ਸਾਰੇ ਆਗੂ ਸਹਿਬਾਨ ਸਾਡਾ ਕਾਕਾ ਸਿੰਘ ਕੋਟੜਾ ਉਹਨਾਂ ਦੇ ਨਾਲ ਹੋਰ ਸਾਥੀ ਗੁਰਜਿੰਦਰ ਸਿੰਘ ਨੌਜਵਾਨ ਮੁੰਡਾ ਸਾਡਾ ਫਤੇਗੜ ਸਾਹਿਬ ਤੋਂ ਜਾਂ ਹੋਰ ਕਈਆਂ ਜ਼ਿਲ੍ਹਿਆਂ ਤੋਂ ਜਿਹੜੇ ਕਿਸਾਨ ਸਾਡੇ ਆਗੂ ਗ੍ਰਿਫਤਾਰ ਕੀਤੇ ਗਏ ਹੁਣ ਸਵਾਲ ਇਹ ਹੈ ਕਿ ਵੀ ਕੀ ਜਿਹੜਾ ਸਮਾਨ ਉਥੋਂ ਸ਼ਰੀਆਮ ਫੜਿਆ ਜਾ ਰਿਹਾ ਹੈ ਜਿੰਨਾਂ ਨੂੰ ਫੜਿਆ ਜਾ ਰਿਹਾ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਪੁਲਿਸ ਦੀ ਆਪਣੇ ਆਪ ਜ਼ਿੰਮੇਵਾਰੀ ਨਹੀਂ ਬਣਦੀ ਤੇ ਉਹਦੀ ਖਾਤਰ ਸਾਨੂੰ ਧਰਨਾ ਮੁਜ਼ਾਹਰਾ ਪ੍ਰੋਟੈਸਟ ਕਰਨਾ ਹੀ ਕਿਉਂ ਪਵੇ ਜਿਸ ਐਸ ਐਚਓ ਨੇ ਲੋਕਾਂ ਦੇ ਨੂੰ ਗਾਲ੍ਹਾਂ ਕੱਢੀਆਂ ਲੋਕਾਂ ਦੇ ਥੱਪੜ ਮਾਰੇ ਲੋਕਾਂ ਦੇ ਡਾਂਗਾ ਮਾਰੀਆਂ ਕੀ ਉਹਦੇ ਖਿਲਾਫ ਕਾਰਵਾਈ ਕਰਨੀ ਬਣਦੀ ਨਹੀਂ ਤੇ ਜੇ ਇਹ ਕਾਰਵਾਈ ਸਰਕਾਰ ਆਪਣੇ ਆਪ ਕਰੇ ਤਾਂ ਮੇਰਾ ਖਿਆਲ ਹੈ ਫਿਰ ਕਿਸੇ ਨੂੰ ਕੀ ਜ਼ਰੂਰਤ ਪੈ ਗਈ ਜੀ ਧਰਨੇ ਮੁਜ਼ਾਹਰੇ ਕਰਨ ਦੀ ਅਗਲੀ ਗੱਲ ਆ ਸਾਡੇ ਡੀਜੀਪੀ ਸਾਹਿਬ ਨੇ ਬਾਕਾਇਦਾ ਗੱਲਬਾਤ ਹੋਣ ਤੋਂ ਬਾਅਦ ਪ੍ਰੈਸ ਦੇ ਉੱਤੇ ਆ ਕੇ ਕਿਹਾ ਕਿ ਅਸੀਂ ਕਿਸੇ ਵੀ ਆਦਮੀ ਨੂੰ ਜਿਹੜਾ ਵੀ ਕਿਸਾਨਾਂ ਦਾ ਸਮਾਨ ਚੋਰੀ ਕਰੇਗਾ ਉਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਤੇ ਨਾਲ ਕਿਸਾਨਾਂ ਦੀ ਪਰਭਾਈ ਕਰਾਵਾਂਗੇ ਇਹ ਕਿਹਾ ਹੈ ਅੱਜ ਜੇ ਕਿਸਾਨ ਪਰਭਾਈ ਕਰਨ ਦੀ ਤਾਂ ਗੱਲ ਕਰ ਰਹੇ ਨੇ ਪਰ ਉਹਨਾਂ ਕਿਸਾਨਾਂ ਨੂੰ ਉਲਟਾ ਫਿਰ ਦੁਬਾਰਾ ਵੱਡੀ ਪੱਦਰ ਦੇ ਉੱਤੇ ਜੇਲ੍ਹਾਂ 'ਚ ਬੰਦ ਕਰ ਦੇਣਾ ਇਹ ਸਿੱਧ ਹੋ ਗਿਆ ਕਿ ਪੁਲਿਸ ਰਾਜ ਨੂੰ ਸਥਾਪਿਤ ਕਰ ਚੁੱਕੀ ਆ ਭਗਵੰਤ ਮਾਨ ਸਰਕਾਰ ਪਰ ਪੁਲਿਸ ਰਾਜ ਚੱਲਦਾ ਨਹੀਂ ਜਿਨੇ ਵੀ ਪੁਲਿਸ ਰਾਜ ਚਲਾਉਣ ਦੀ ਕੋਸ਼ਿਸ਼ ਕੀਤੀ ਹੈ ਉਹਨੂੰ ਮੂੰਹ ਦੀ ਖਾਣੀ ਪਈ ਹੈ ਸੋ ਅਸੀਂ ਹਜੇ ਤੱਕ ਵੀ ਸਾਡੇ ਕੁਝ ਲੋਕ ਕੁਝ ਸਾਡੇ ਆਗੂ ਸਹਿਬਾਨ ਜਿਨ੍ਹਾਂ ਦੇ ਵਿੱਚ ਬਠਿੰਡੇ ਚ ਬੰਦ ਨੇ ਨੱਬਾ ਜੇਲ੍ਹ ਚ ਬੰਦ ਨੇ ਕੁਝ ਸਾਥੀ ਸਾਡੇ ਲੁਧਿਆਣਾ ਜੇਲ੍ਹ ਚ ਬੰਦ ਨੇ ਇਹ ਜਿੱਥੇ ਜਿੱਥੇ ਵੀ ਬੰਦ ਨੇ ਸਾਡੇ ਆਗੂ ਉਹ ਸਾਰੇ ਆਗੂਆਂ ਨੂੰ ਰਿਹਾ ਕਰਨ ਦੀ ਗੱਲ ਤੁਰੰਤ ਕਰੇ ਸਰਕਾਰ ਔਰ ਪਿੱਛੇ ਜੋ ਥੋੜਾ ਸਮਾਂ ਪਹਿਲੇ ਅੱਜ ਅਧਿਕਾਰੀਆਂ ਨਾਲ ਗੱਲ ਹੋਈ ਹੈ ਉਹਨਾਂ ਨੇ ਇੱਕ ਜ਼ਿੰਮੇਵਾਰੀ ਚੱਕੀ ਆ ਕਿ ਅੱਜ ਦੁਪਹਿਰ ਤੱਕ ਸਾਰੇ ਆਗੂ ਰਿਲੀਜ਼ ਕਰ ਦਿੱਤੇ ਜਾਣਗੇ ਔਰ ਇਹ ਵੀ ਕਿ ਹੈ ਕਿ ਤੁਹਾਡੀ ਜਿਹੜੀ ਮੰਗ ਹੈ compensation ਦੀ ਤੇ ਉਹਦੇ ਖਿਲਾਫ ਐਸਐਚਓ ਦੇ ਖਿਲਾਫ ਕਾਰਵਾਈ ਕਰਨ ਦੀ ਉਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਨ ਦੀ ਜਿਨ੍ਹਾਂ ਨੇ ਮਿਸਬੀਹੇਵ ਕੀਤਾ ਉਹਦੇ ਤੇ ਅਸੀਂ ਜਰੂਰ ਮਤਲਬ ਕੰਮ ਕਰਾਂਗੇ ਕਰ ਰਹੇ ਹਾਂ ਉਹ ਵੀ ਕਰਵਾਵਾਂਗੇ ਔਰ ਸਾਰੇ ਆਗੂ ਮਦ碍 ਦੁਪਹਿਰ ਤੱਕ ਮਦ ਰਿਹਾ ਕਰ ਦਿੱਤੇ ਜਾਣਗੇ ਅਸੀਂ ਦੋਸਤੋ ਦੇਖਦੇ ਹਾਂ ਦੁਪਹਿਰ ਤੱਕ ਕੀ ਕਰਦਾ ਪ੍ਰਸ਼ਾਸਨ ਕੀ ਕਰਦੀ ਹੈ ਸਰਕਾਰ ਦੇਸ਼ ਦੇ ਹਾਲਾਤਾਂ ਨੂੰ ਮੁੱਖ ਰੱਖ ਕੇ ਜਿਸ ਤਰ੍ਹਾਂ ਦੀ ਸਾਡੇ ਅਧਿਕਾਰੀ ਸਾਡੇ ਨਾਲ ਗੱਲਬਾਤ ਕਰਨ ਸਮੇਂ ਤਰਲੇ ਪਾ ਰਹੇ ਨੇ ਵਾਸਤਾ ਪਾ ਰਹੇ ਨੇ ਕਿ ਦੇਸ਼ ਦੇ ਹਾਲਾਤਾਂ ਨੂੰ ਧਿਆਨ ਚ ਰੱਖ ਕੇ ਆਪਾਂ ਜਿਹੜੇ ਆਪਣੇ ਪ੍ਰੋਗਰਾਮ ਆ ਉਹਨਾਂ ਨੂੰ ਟਾਲੀਏ ਅਸੀਂ ਸਹਿਮਤ ਆਂ ਅਸੀਂ ਦੇਸ਼ ਦੇ ਨਾਲ ਆ ਅਸੀਂ ਦੇਸ਼ ਦੇ ਨਾਗਰਿਕ ਆ ਸਾਡੇ ਤੇ ਸਾਡੀਆਂ ਸਰਕਾਰਾਂ ਨਾਲ ਲੱਖ ਮਤਭੇਦ ਹੋਣ ਪਾਲਿਸੀਆਂ ਨੂੰ ਲੈ ਕੇ ਲੇਕਿਨ ਦੇਸ਼ ਸਾਡਾ ਪਹਿਲਾ ਹੈ ਦੇਸ਼ ਸਾਡਾ ਵੀ ਹੈ ਇਸ ਕਰਕੇ ਇਹਨਾਂ ਹਾਲਾਤਾਂ ਦੇ ਵਿੱਚ ਪਰ ਸਵਾਲ ਤਾਂ ਆਇਆ ਵੀ ਜੇ ਸਾਨੂੰ ਕਿਹਾ ਜਾ ਰਿਹਾ ਵੀ ਇਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਰੁਕੋ ਤੇ ਸਰਕਾਰ ਪਰ ਭਾਈ ਕਰਨ ਵਾਲੇ ਪਾਸੇ ਜਾਓ ਉਸ ਅਧਿਕਾਰੀ ਦੇ ਖਿਲਾਫ ਕਾਰਵਾਈ ਕਰਨ ਵਾਲੇ ਪਾਸੇ ਤੁਰਨ ਦੀ ਬਜਾਏ ਸਾਡੇ ਕਿਸਾਨਾਂ ਨੂੰ ਜੇਲ੍ਹਾਂ 'ਚ ਬੰਦ ਕਰਨਾ ਸ਼ੁਰੂ ਕਰ ਦੇਵੇ ਔਰ ਅੱਜ ਹਜੇ ਤੱਕ ਉਹਨਾਂ ਨੂੰ ਜੇਲ੍ਹਾਂ 'ਚ ਛੱਡਿਆ ਨਾ ਜਾਵੇ ਤਾਂ ਫੇਰ ਮਤਲਬ ਇਹ ਕਮੀਨਸ ਕਲੀਅਰ ਹੈ ਕਿ ਸਰਕਾਰ ਚਾਹੁੰਦੀ ਹੈ ਕਿ ਲੋਕ ਸੜਕਾਂ ਤੇ ਆਉਣ ਅਸੀਂ ਨਹੀਂ ਚਾਹੁੰਦੇ ਅਸੀਂ ਚਾਹਣੇ ਆਂ ਕਿ ਕਿਸੇ ਤਰ੍ਹਾਂ ਦੀ ਇੰਨਾ ਹਾਲਾਤਾਂ ਦੇ ਵਿੱਚ ਜੋ ਅੱਜ ਭਾਰਤ ਤੇ ਪਾਕਿਸਤਾਨ ਦੇ ਮੌਜੂਦਾ ਹਾਲਾਤ ਨੇ ਇਨ੍ਹਾਂ ਹਾਲਾਤਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਸਾਡੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਡਿਸਟਰਬੈਂਸ ਨਹੀਂ ਹੋਣੀ ਚਾਹੀਦੀ ਅਸੀਂ ਇਹਦੇ ਲਈ ਐਗਰੀਆ ਲੇਕਿਨ ਇਹ ਵੀ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਕਿ ਸਰਕਾਰ ਮੂੰਹ ਹੀ ਨਾ ਖੋਲੇ ਸਰਕਾਰ ਘੱਲੀ ਨਾ ਕਰੇ ਉਲਟਾ ਸਗੋਂ ਮਤਲਬ ਕਿਸਾਨਾਂ ਨੂੰ ਫੜ-ਫੜ ਕੇ ਜੇਲ੍ਹਾਂ 'ਚ ਬੰਦ ਕਰਨਾ ਸ਼ੁਰੂ ਕਰ ਦੇਵੇ ਔਰ ਉਹਨਾਂ ਨੂੰ ਰਿਹਾ ਕਰਨ ਦੀਆਂ ਗੱਲਾਂ ਜਦੋਂ ਆਉਣ ਉਦੋਂ ਮਤਲਬ ਹੋਰ ਬਾਹਨੇ ਘੜੇ ਜਾਣ ਸੋ ਅੱਜ ਦੁਪਹਿਰ ਤੱਕ ਅਸੀਂ ਵੇਟ ਕਰਾਂਗੇ ਐਸਕੇਮ ਨਾਨ ਪੋਲੀਟੀਕਲ ਦੀ ਸਵੇਰ 8 ਵਜੇ ਮੀਟਿੰਗ ਹੋਈ ਹੈ ਉਸ ਤੋਂ ਮਗਰੋਂ ਬੀਕੇਯੂ ਇਕਤਾ ਸਿੱਧੂਪੁਰ ਦੀ ਦੁਬਾਰਾ ਫੇਰ 9:00 ਵਜੇ ਮੀਟਿੰਗ ਸ਼ੁਰੂ ਹੋਈ ਸੀ ਤੇ ਉਹ 10:00 ਵਜੇ ਤੱਕ ਚੱਲੀ ਹੈ ਤਾਂ ਉਹ ਦੋਨਾਂ ਮੀਟਿੰਗਾਂ ਦੇ ਵਿੱਚੋਂ ਅਸੀਂ ਇਹ ਜੋ ਗੱਲ ਰੱਖੀ ਹੈ ਕਿ ਅਧਿਕਾਰੀਆਂ ਨੇ ਸਾਡੇ ਨੂੰ ਸਾਨੂੰ ਵਿਸ਼ਵਾਸ ਦਿਵਾਇਆ ਹੈ ਕਿ ਅਸੀਂ ਦੁਪਹਿਰ ਤੱਕ ਕਰਾਂਗੇ ਅਸੀਂ ਉਦੋਂ ਤੱਕ ਵੇਟ ਕਰਾਂਗੇ ਅਗਰ ਦੁਪਹਿਰ ਤੱਕ ਸਾਡੇ ਆਗੂ ਰਿਹਾਨ ਨਹੀਂ ਕੀਤੇ ਜਾਂਦੇ ਤਾਂ ਸਾਨੂੰ ਮਜਬੂਰਨ ਇਹਨੂੰ ਸਾਨੂੰ ਮਜਬੂਰ ਕਰੇਗਾ ਪੁਲਿਸ ਪ੍ਰਸ਼ਾਸਨ ਆ ਤੇ ਮਜਬੂਰ ਕਰੇਗੀ ਪੰਜਾਬ ਸਰਕਾਰ ਤੇ ਅਸੀਂ ਮਜਬੂਰ ਹੋ ਕੇ ਕੋਈ ਐਕਸ਼ਨ ਦੇਣ ਲਈ ਮਜਬੂਰ ਹੋਈਏ ਅਸੀਂ ਫਿਰ ਮੈਂ ਕਹਿੰਦਾ ਅਸੀਂ ਕਲੀਅਰ ਕਰਦਾ ਅਸੀਂ ਨਹੀਂ ਚਾਹੁੰਦੇ ਕਿ ਇਹਨਾਂ ਹਾਲਾਤਾਂ ਦੇ ਵਿੱਚ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦੇ ਸਾਡੇ ਵੱਲੋਂ ਕੋਈ ਹਲਾਤ ਪੈਦਾ ਹੋ ਸੋ ਇਸ ਕਰਕੇ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਨੇ ਆ ਕਿ ਤੁਰੰਤ ਸਾਡੇ ਜਿਹੜੇ ਆਗੂ ਨੇ ਕਿਸੇ ਵੀ ਜੇਲ੍ਹ ਚ ਹੈ ਤੁਰੰਤ ਸਾਰੇ ਸਾਥੀਆਂ ਨੂੰ ਰਿਲੀਜ਼ ਕਰੇ ਰਿਹਾ ਕਰੇ ਨਹੀਂ ਤਾਂ ਫਿਰ ਸਾਨੂੰ ਮਜਬੂਰਨ ਕੋਈ ਮੀਟਿੰਗ ਕਰਕੇ ਅਗਲਾ ਸਖਤ ਐਕਸ਼ਨ ਦੇਣਾ ਪੈਗਾ